ਓ ਗੁਰ ਗੂੰਗੇ ਗੁਰ ਬਾਂਬਰੇ, ਗੁਰ ਕੇ ਰਹੀਏ ਦਾਸ। ਓ ਜੇ ਗੁਰ ਭੇਜੈ ਨਰਕ ਨੂੰ ਜਿੰਦੇ ਕਮਲੀਏ, ਕਰੈ ਸੁਰਗ ਕੀ ਆਸ। ਓ ਭੋਰਾ ਭੂੰਡਾ ਏਕ ਹੈ, ਏਕ ਦੋਹਾਂ ਕੀ ਗੂੰਜ। ਓ ਬਾਪ ਐਸੇ ਜਾਣੀਏ ਜਿੰਦੇ ਕਮਲੀਏ, ਕੌਣ ਭੋਰਾ ਕੌਣ ਭੂੰਡ। ਭੋਰੇ ਦਾ ਰੰਗ ਵੀ ਇੱਕ ਜਿਹਾ ਹੀ ਹੁੰਦਾ, ਭੋਰੇ ਦਾ ਵੀ ਔਰ ਭੂੰਡ ਦਾ ਵੀ। ਦੋਵਾਂ ਕੀ ਸ਼ਕਲ ਇੱਕ ਜਿਹੀ ਹੈ, ਗੂੰਜ ਇੱਕ ਜਿਹੀ ਹੈ, ਪਰ ਉਹਨਾਂ ਕੇ ਕਰਮ ਅਲੱਗ-ਅਲੱਗ ਹੈ। ਭੋਰੇ ਨੇ, ਭੋਰੇ ਦਾ ਕਿਆ ਕੰਮ ਹੈ? ਭੋਰੇ ਨੇ ਸੁਗੰਧੀਆਂ ਲੈਣੀਆਂ, ਫੁੱਲਾਂ ਕੀਆਂ, ਰਸ ਇਕੱਠਾ ਕਰਨਾ, ਸਾਧੂ ਸੰਤਾਂ ਮਹਾਤਮਾ ਕੇ ਪਾਸ ਜਾਣਾ, ਤਾਂ ਰਸ ਇਕੱਠਾ ਕਰਨਾ ਬਾਣੀ ਦਾ, ਸੇਵਾ ਸਿਮਰਨ ਦਾ। ਹੁਣ ਜਿਹੜਾ ਭੂੰਡ ਹੈ, ਉਹਨੇ ਗੰਦ ਦੀਆਂ ਗਰੋਲੀਆਂ ਪੱਟਣੀਆਂ, ਉਹਨੇ ਸੰਗਤ ਮਾ ਆ ਕੇ ਵੀ ਚੁਗਲੀ ਦੇਖਣੀ ਵੀ ਕਿਸ ਕੀ ਕਿੱਥੇ ਤੇ ਮੈਨੂੰ ਕੋਈ ਗਲਤੀ ਪਕੜਨਾ, ਕਿੱਥੇ ਜਾ ਕੇ ਉਸਨੂੰ ਦਸ ਬੰਦਿਆਂ ਮਾ ਜਾ ਕੇ ਗਾਹਾਂ ਉਸਕੀ ਬਦਨਾਮੀ ਕਰ ਦੇਣਾ। ਹੁਣ ਭੋਰਾ ਭੂੰਡਾ ਏਕ ਹੈ, ਏਕ ਦੁਹਾਂ ਕੀ ਗੂੰਜ, ਵਾਹ ਪਏ ਤੇ ਜਾਣੀਏ ਕੌਣ ਭੋਰਾ ਕੌਣ ਭੂੰਡ। ਪਤਾ ਤਾਂ ਵਾਹ ਪਏ ਤੇ ਆ, ਰਾਹ ਪਏ ਤੇ ਪਤਾ ਲੱਗਦਾ। ਤਾਂ ਸੰਤਾਂ ਕੀ ਪਰਖ, ਸੰਤ ਤਾਂ ਦੁਨੀਆ ਬਣੀ ਬੈਠੀ ਹੈ, ਪਰ ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਤਾਂ ਐਸੇ ਜੰਗਲਾਂ ਕੇ ਵਿੱਚ, ਤਪੋਬਨ ਕੇ ਵਿੱਚ ਭਗਤੀ ਕਰਨੀ ਆਮ ਕਿਸੇ ਆਮ ਕਿਸੇ ਕੀ ਆਮ ਬਾਤ ਨਹੀਂ ਹੈ ਵੀ ਆਮ ਖਾਸ। ਇਹ ਮਹਾਂਪੁਰਖਾਂ ਦੀ ਡਿਊਟੀ ਪੁਆਧ ਇਲਾਕੇ ਤੋਂ, ਨਗਰ ਘੜੂਏ ਤੋਂ ਮਹਾਂਪੁਰਖਾਂ ਦਾ ਪਿੰਡ ਹੈ ਜਿਹੜਾ, ਪੁਆਧ ਇਲਾਕੇ ਦੀ ਧਰਤੀ ਹੈ, ਜਿੱਥੇ ਗੁਰੂ ਹਰਰਾਏ ਸਾਹਿਬ ਮਹਾਰਾਜ ਕੇ ਚਰਨ ਪਏ। ਬਾਈ ਸੌ ਘੋੜਸਵਾਰ ਦੇ ਨਾਲ ਨੌ ਦਿਨ ਦਾ ਪਹਿਰਾ ਘੜੂਏ ਨਗਰ ਦੇ ਵਿੱਚ ਰਿਹਾ ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੇ ਚਰਨ ਪਏ। ਐਸੇ ਨਗਰ ਗੁਰੂਆਂ ਕੀ ਚਰਨ ਛੋਹ ਪ੍ਰਾਪਤ ਮਹਾਨ ਪੁਆਧ ਕੀ ਧਰਤੀ ਤਾਂ ਜਨ ਪਰਉਪਕਾਰੀ ਸਾਧੂ, ਜੀਵ ਜੰਤੂਆਂ ਤੇ ਦਇਆ ਕਰਨੇ ਵਾਲੇ, ਰੁੱਖ ਪੌਦਿਆਂ ਨੂੰ ਬੂਟਿਆਂ ਨੂੰ ਸੰਭਾਲਣ ਵਾਲੇ, ਐਸਾ ਸੰਦੇਸ਼ ਦੇਣੇ ਵਾਲੇ ਕੋਈ ਬਿਰਲੇ ਹੀ ਸਾਧੂ ਹੈ, ਕੋਈ ਉਹ ਬਿਰਲੇ ਹੀ ਕਈ ਕੇ ਹੈ, ਨਹੀਂ ਤਾਂ ਸਭ ਮਾਇਆ ਕੇ ਪਿੱਛੇ ਲੱਗੀ ਫਿਰਦੀ ਹੈ ਦੁਨੀਆ। ਤਾਂ ਰਹੋ ਵਿਚਾਰ ਅੱਜ ਸਾਡਾ ਜਥੇ ਦਾ ਸੁਭਾਗਾ ਸਮਾਂ, ਜਿਹੜੇ ਮਹਾਂਪੁਰਖਾਂ ਦੇ ਬਚਨ ਕੀਤੇ ਹੋਏ ਅੱਜ ਉਹਨਾਂ ਦੇ ਸਾਹਮਣੇ ਅਸੀਂ ਇਹ ਵਿੱਦਿਆ ਉਹਨਾਂ ਤੋਂ ਪ੍ਰਾਪਤ ਕੀਤੀ। ਜਿਹੜੇ ਇਸ ਸੰਸਾਰ ਤੋਂ ਚਲੇ ਗਏ ਉਹਨਾਂ ਤੋਂ ਬਾਅਦ ਸਾਡੇ ਕੋਲ ਇਹ ਕਲਾ ਆਈ ਹੈ। ਤਾਂ ਰਹੋ ਵਿਚਾਰ। ਹਾਂਜੀ, ਇੱਕ ਕਵਿਤ ਕੀ ਤਰਜ ਮਾਰੋ। ਉਹ ਭਜ ਲੈ ਗੋਬਿੰਦ ਨੂੰ ਜੇ ਦੁੱਖ ਪੀੜ ਜਿੰਦ ਨੂੰ, ਜੇ ਦੁੱਖ ਪੀੜ ਜਿੰਦ ਨੂੰ, ਓਏ ਸੋਈ ਕਰੂ ਪਾਰ ਜਿਹੜਾ ਜਮਾਂ ਤੇ ਛਡਾਵਦਾ। ਓਏ ਸੁੱਤਾ ਹੈ ਦੇ ਜਾਗ ਭੈੜੀ ਮਾਇਆ ਨੂੰ ਤਿਆਗ ਬੰਦੇ, ਮਾਇਆ ਨੂੰ ਤਿਆਗ ਬੰਦੇ, ਅਮਰ ਫਲ ਕਾ ਬਾਗ ਐਵੇਂ ਕਾਸ ਤੋਲ ਟਾਮਦਾ।
ਹੋ ਮਨ ਬਚਨ ਹਮਾਰਾ, ਐਥੈ ਕੋਈ ਨਾ ਤੁਮਾਰਾ, ਐਥੈ ਕੋਈ ਨਾ ਤੁਮਾਰਾ। ਓ ਜਗ ਧੁੰਦ ਕਾ ਪਸਾਰਾ, ਬੰਦਾ ਖਾਲੀ ਹੱਥ ਜਾਵਦਾ। ਹੋ ਆਸਾ ਰਾਮ ਕੀ ਪੁਕਾਰ ਸੁਣੀ, ਬਾਬਰੇ ਸਵਾਰ ਸੁਣੀ, ਬਾਬਰੇ ਸਵਾਰ ਸੁਣੀ। ਓ ਚੰਦਨ ਵਰਗੀ ਦੇਹੀ ਕਾਨੂੰ ਖਾਕ ਮੇ ਰਾਮ ਦਾ। ਚੰਦਨ ਵਰਗੀ ਦੇਹੀ ਕਾਨੂੰ ਖਾਕ ਮੇ ਰਲਾਮ ਦਾ। ਚੰਦਨ ਵਰਗੀ ਦੇਹੀ ਕਾਨੂੰ ਖਾਕ ਮੇ ਰਲਾਮ ਦਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਜਿੰਨੇ ਵੀ ਪੀਰ ਪੈਗੰਬਰ ਔਲੀਏ ਇਸ ਧਰਤੀ ਪਰ ਭਗਤ ਜਨ ਆਏ ਨੇ ਭਾਈ, ਇਸ ਮਨੁੱਖ ਨੂੰ ਸਮਝਾਉਣ ਵਾਸਤੇ ਆਏ ਨੇ ਭਾਈ, ਸਿੱਧੇ ਰਸਤੇ ਪੈ ਜਾ, ਵਾਹਿਗੁਰੂ ਦਾ ਨਾਮ ਜਪ ਲੈ, ਤੇਰਾ ਜੀਵਨ ਸਫਲਾ ਹੋ ਜੂ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਚੌਦਾਂ ਸੌ ਉਨੱਤਰ ਈਸਵੀ ਨੂੰ ਇਸ ਮਾਤ ਲੋਕ ਨੂੰ, ਇਸ ਮਾਤ ਲੋਕ ਦੇ ਪ੍ਰਾਣੀ ਜਿੰਨੇ ਵੀ ਮਨੁੱਖ ਦੇਹੀ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਅਵਤਾਰ ਧਾਰਨ ਕਰਿਆ। ਤਾਂ ਹੁਣ ਕਿਸ ਤਰ੍ਹਾਂ ਸਿੱਧੇ ਰਸਤੇ ਪਾ ਰਹੇ ਮਹਾਰਾਜ, ਇੱਕ ਕਲੀ ਕੇ ਰੂਪ ਮਾ ਕਿਸ ਤਰ੍ਹਾਂ ਦੱਸਿਆ ਭਾਈ। ਹੋ ਪਹਿਲਾਂ ਬੰਦਨਾ ਮੇਰੀ ਸਤਿਗੁਰ ਨਾਨਕ ਦੇਵ ਨੂੰ, ਹਾਂ ਬਈ ਸਤਿਗੁਰ ਨਾਨਕ ਦੇਵ ਨੂੰ। ਧੰਨ ਧੰਨ ਤੇਰੀ ਗਤੀ ਓਏ ਪਿਆਰੀ ਐ, ਤੈਂ ਤਾਂ ਸਾਜਲੀ ਪਰਿਥਮੀ ਸਾਰੀ ਐ। ਧੰਨ ਨਾਮਦੇਵ ਕ੍ਰਿਸ਼ਨ ਮੁਰਾਰੀ ਐ, ਗੋਪੀਆਂ ਰਾਧਾ ਪਿਆਰੀ ਐ।
ਰੁਕਮਣੀ ਮਨੋ ਵਸਾਈ, ਮੁੰਡਿਆਂ ਮਾ ਬੜਾ ਖਿਡਾਰੀ, ਤਾਈ ਚਾਰ ਜਨ ਨਾਮ ਮਾਰੀ, ਅੱਲਾ ਕਾਲੀਓ ਨਾਗ ਦੀ ਤਾਰੀ, ਪਰਦੇ ਢੱਕ ਲਿਓ ਮੇਰੇ ਮਾਲਕਾ। ਹੋ ਪਹਿਲਾ ਬੰਦਨਾ ਮੇਰੀ ਸਤਿਗੁਰ ਨਾਨਕ ਦੇਵ ਨੂੰ, ਹੋ ਸਰਗੁਣ ਰੂਪ ਧਾਰ ਕੇ ਵੱਖਰਾ ਪੰਥ ਚਲਾਇਆ। ਹੋ ਕਰ ਕਰ ਦਾਰੂ ਵੰਡਦਾ ਫਿਰਦਾ ਵੱਡੇ ਵੱਡੇ ਰੋਗੀਆਂ ਨੂੰ, ਹੋ ਮਿੱਠਾ ਕੋੜਾ ਗੁਰੂ ਨੇ ਅੰਮ੍ਰਿਤ ਰੂਪ ਬਣਾਇਆ। ਹੋ ਮਿੱਠਾ ਕੋੜਾ ਗੁਰੂ ਨੇ ਅੰਮ੍ਰਿਤ ਰੂਪ ਬਣਾਇਆ। ਹੋ ਬਲੀ ਗੰਧਾਰੀ ਦਾ ਮਨ ਤੋੜਿਆ ਬਾਬੇ ਨਾਨਕ ਨੇ। ਹੋ ਪੰਜਾ ਲਾ ਕੇ ਆਉਂਦੇ ਪਰਬਤ ਨੂੰ ਅਟਕਾਇਆ। ਹੋ ਪੰਜਾ ਲਾ ਕੇ ਆਉਂਦੇ ਪਰਬਤ ਨੂੰ ਅਟਕਾਇਆ। ਹੋ ਗੋਰਖਨਾਥ ਜਤੀ ਨੂੰ ਜਿੱਤਿਆ ਬਾਬੇ ਨਾਨਕ ਨੇ। ਹੋ ਸੁਣ ਕੇ ਬਾਣੀ ਨਾਥ ਨੇ ਚਰਨੀਂ ਸੀਸ ਨਿਵਾਇਆ। ਹੋ ਸੁਣ ਕੇ ਬਾਣੀ ਨਾਥ ਨੇ ਚਰਨੀਂ ਸੀਸ ਨਿਵਾਇਆ। ਹੋ ਲੱਖ ਆਕਾਸ਼ ਪਤਾਲ ਦਿਖਾਏ ਵਿੱਚ ਬਗਦਾਦ ਦੇ। ਹੋ ਕੋਟੇ ਰਾਕਸ਼ ਨੂੰ ਤਾਂ ਬਾਣੀਓ ਜਾਜ ਕਰਾਇਆ।
ਉਹ ਬੱਲੇ ਬਾਬਾ ਜੀ।
ਹੋ ਕੋਟੇ ਰਾਕਸ਼ ਨੂੰ ਤਾਂ ਬਾਣੀ
ਜਹਾਜ਼ ਚੜਾਇਆ।
ਹੋ ਨੀਲਾ ਬਾਣਾ ਪਾ ਕੇ
ਅਰਬ ਦੇਸ ਨੂੰ ਤਾਰ ਗਿਆ।
ਹੋ ਮੱਕੇ ਸੋ ਗਿਆ ਜਾ ਕੇ
ਭੀਮ ਸਰਾਣਾ ਲਾਇਆ।
ਗੁਰੂ ਨਾਨਕ ਦੇਵ ਮਹਾਰਾਜ ਜੀ ਮੱਕੇ ਮਦੀਨੇ ਚਲੇ ਗਏ। ਮੱਕੇ ਸੋ ਗਿਆ ਜਾ ਕੇ ਭੀਮ ਸਰਾਣਾ ਲਾਇਆ। ਹੋ ਮੱਕੇ ਸੋ ਗਿਆ ਜਾ ਕੇ
ਭੀਮ ਸਰਾਣਾ ਲਾਇਆ।
ਹੋ ਰਾਤ ਕੱਟ ਗਈ ਸੂਬੇ
ਹੋ ਗਿਆ ਟਾਈਮ ਨਵਾਜ਼ਾਂ ਦਾ।
ਹੋ ਝਾੜੂ ਦੇਣ ਵਾਸਤੇ
ਜੀਵਨ ਕਾਜੀ ਆਇਆ।
ਹੋ ਝਾੜੂ ਦੇਣ ਵਾਸਤੇ
ਜੀਵਨ ਕਾਜੀ ਆਇਆ।
ਹੋ ਜੀਵਨ ਆਖਦਾ ਕਿਉਂ
ਚਰਨ ਖੁਦਾ ਵੱਲ ਕੀਤੇ
ਹੋ ਸਤਿਗੁਰ ਬੋਲਦਾ ਨੀ
ਜੀਵਨ ਦਾ ਬੁਲਾਇਆ।
ਹੋ ਸਤਿਗੁਰ ਬੋਲਦਾ ਨੀ
ਜੀਵਨ ਦਾ ਬੁਲਾਇਆ।
ਹੋ ਫੜ ਕੇ ਕਾਜੀ ਨੇ ਤਾਂ ਚਰਨ
ਕਮਾ ਦੇ ਸਤਿਗੁਰ ਦੇ।
ਹਾਂ ਬਈ ਚਰਨ ਕਮਾ ਦੇ
ਸਤਿਗੁਰ ਦੇ।
ਹੋ ਲਾਟੂ ਵਾਂਗ ਗੁਰੂ ਨੇ
ਮੱਕਾ ਫੇਰ ਕਮਾਇਆ।
ਹੋ ਲਾਟੂ ਵਾਂਗ ਗੁਰੂ ਨੇ
ਮੱਕਾ ਫੇਰ ਕਮਾਇਆ।
ਹੋ ਜਿਤਨੇ ਕਾਜੀ ਮੌਲਵੀ ਚਰਨੀ
ਗਿਰ ਪਏ ਸਤਿਗੁਰ ਦੇ।
ਹੋ ਕਾਜੀ ਹੁਕਮ ਦੀਨ ਦਾ
ਵੱਧ ਗਿਆ ਮਾਨ ਸਵਾਇਆ।
ਹੋ ਕਾਜੀ ਰੁਕਮ ਦੀਨ ਦਾ
ਵਧ ਗਿਆ ਮਾਨ ਸੁਹਾਇਆ।
ਹੋ ਸਾਹੀ ਸਾਗਰ ਦੀ ਕਿਆ ਲਿਖਤ ਕਰਾਈਏ
ਬਿਰਸ਼ਾਨੀ।
ਹੋ ਤੇਰੀ ਕੁਦਰਤ ਦਾ ਨਾ
ਅੰਤ ਕਿਸੇ ਨੇ ਪਾਇਆ।
ਹੋ ਤੇਰੀ ਕੁਦਰਤ ਦਾ ਨਾ ਅੰਤ
ਕਿਸੇ ਨੇ ਪਾਇਆ।
ਹੋ ਜੁਗ ਜੁਗ ਪੜਦੇ ਢਕਦਾ ਆ
ਮੇਰੇ ਮਾਲਕਾ।
ਹੋ ਬਾਬੇ ਨਾਨਕ ਦਾ ਜਸ
ਵੇਦ ਪੁਰਾਣੀ ਗਾਇਆ।
ਆਖਣਾ ਮੰਨਦਾ ਹਾਂ ਮੈਂ
ਅਰਜਾਂ ਕਰਦਾ ਤੇਰੀਆਂ।
ਤੂੰ ਮੰਨ ਲੈ ਸਤਿਗੁਰ ਜਿਵੇਂ ਪੱਕਣਾ ਪੱਕਣਾ ਰੱਬ ਡਾਢੇ ਨੇ ਅੱਖੀਆਂ ਲਾਉਣੀਆਂ ਨੇ ਮੇਰੀਆਂ ਹੋ ਜੱਗ ਨੂੰ ਤਾਰੇਗਾ ਤੂੰ ਮੇਰੀ ਵੇ ਮਾਲਕਾ ਬੇਦਮ ਦਾ
ਮੇਰੀਆਂ। ਵਿੱਚ ਵੇਰੀਆਂ। ਫੇਰੀਆਂ। ਮੇਰੀਆਂ। ਬਈ। ਵਿਸਾਖੀ।
ਗੱਜ ਕੇ ਆਖੋ
ਸਤਿਨਾਮ ਸ੍ਰੀ ਵਾਹਿਗੁਰੂ।